ਲੈ ਇਹਨਾਂ ਨੇ ਆਪਣੀ ਨੀਂਦ ਪੂਰੀ ਕਰ ਲਈ ਆ, ਉੱਠੋ ਤਾਂ।
ਆ ਗਏ ਜੇ?
ਆਹੋ ਮੈਂ ਤੇ ਆ ਗਈ ਆ, ਤੇ ਤੁਸੀਂ ਸੌ ਸੌ ਕੇ ਡੰਜਾਂ ਲਾ ਲਈਆਂ ਅੱਜ ਹੈ।
ਹੂੰ ਕੀ ਕਰਨਾ ਫਿਰ?
ਹੂੰ ਮੇਰੀ ਗੱਲ ਸੁਣੋ, ਮੁੰਡੇ ਦੀ ਭੈਣ ਤੇ ਕਿਤੇ ਇੰਨੀ ਸੋਹਣੀ ਤੇ ਇੰਨੇ ਟੌਰ ਵਾਲੀ ਵੀ ਕਿਤੇ ਗੱਲ ਹੀ ਨਹੀਂ ਕਰਨ ਵਾਲੀ ਕੋਈ।
ਹਾਂ ਹਾਂ। ਹੂੰ ਮੈਨੂੰ ਇਹ ਗੱਲ ਦੱਸ ਵੀ ਉਹਨਾਂ ਦੇ ਨੱਕ ਤੇ ਚੜੀ ਕਿ ਨਹੀਂ?
ਲੈ ਉਹਨਾਂ ਦੇ ਨੱਕ ਤੇ ਭੈਣ ਜੀ ਤੇ ਵਹਿੰਦੀ ਸੀ, ਪੈਰਾਂ ਤੋਂ ਲੈ ਕੇ ਸਿਰ ਤੱਕ ਹੈ, ਤੇ ਨਾਲੇ ਨਾ ਐਡੀਆਂ ਸਿਆਣੀਆਂ ਉਹ ਗੱਲਾਂ ਕਰਦੀ ਆ ਵੀ ਕਿਤੇ ਗੱਲ ਹੀ ਨਹੀਂ ਕਰਨ ਵਾਲੀ।
ਹੈਂ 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 ਠੀਕ ਆ ਠੀਕ ਆ।
ਆਹੋ ਹੁਣ ਤੇ ਸਾਰੇ ਟੱਬਰ ਦੇ ਤੌਰ ਤਰੀਕੇ ਬਦਲੇ ਆ, ਤੇ ਜਿਹੜੀ
ਤੇ ਪਹਿਲੋਂ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦੇ ਹੈਂ?
ਹੁਣ ਵੇਖ ਲਿਆ ਨਾ ਸਾਰਾ ਕੁਛ ਵੀ ਸਭ ਕੁਛ ਚੰਗਾ ਵਾ, ਮਾੜਾ ਤਾਂ ਉੱਥੇ ਕੁਛ ਵੀ ਨਹੀਂਗਾ ਹੈ।
ਹਾਂ ਹਾਂ ਹੈਂ
ਐਡੀ ਟੌਰ ਵਾਲੀ ਭੈਣ ਵਾ ਤੇ ਉਹਨਾਂ ਹੀ ਸੋਹਣਾ ਭਰਾ ਹੋਣਾ ਵਾ।
ਇਹ ਤੇ ਗੱਲ ਤੇਰੀ ਮੰਨਣ ਵਾਲੀ।
ਆਹੋ ਤੇ ਪਰ ਚੰਗੀ ਬੜੀ ਜੇ, ਮੈਂ ਕਹਿੰਦੀ ਸਾਡੀ ਨਵ ਦੇ ਕਰਮ ਨਾ ਬਹੁਤੇ ਚੰਗੇ ਆ।
ਹੂੰ।
ਚੱਲ ਪਰਮਾਤਮਾ ਦਾ ਸ਼ੁਕਰ ਵਾ ਕਿਤੇ।
ਉਹ ਮੇਰੀ ਗੱਲ ਸੁਣ ਵੀ ਜੇ ਜੀ ਚੰਗੇ ਆ ਤੇ ਨਵ ਵੀ ਚੰਗੀ ਆ, ਤੇ ਚੱਲ ਕੰਮ ਤੁਰਿਆ ਰਹੂ ਇਹਦਾ ਇਹਨਾਂ ਦਾ।
ਆਹ ਇਹੋ ਤੇ ਮੈਂ ਕਹਿੰਨੀ ਆ ਵੀ ਚੱਲ ਵਧੀਆ ਹੋ ਗਿਆ ਸਾਰਾ ਕੁਛ।
ਆਹੋ।
ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਇਹ ਮੰਨ ਗਏ ਆ, ਸਹਿਮਤ ਹੋ ਗਏ ਆ।
ਹੂੰ ਮੇਰੇ ਭਰਾ ਨੇ ਨੀ ਗੱਲ ਕੀਤੀ ਕੋਈ?
ਭਰਾ ਤੁਹਾਡਾ ਬੜਾ ਖੁਸ਼ ਸੀਗਾ।
ਹੈਂ ਫੇਰ ਠੀਕ ਆ।
ਆਹੋ ਉਹ ਵੀ ਕਿਤੇ ਏਡਾ ਖੁਸ਼ ਕਿਤੇ ਗੱਲ ਨਹੀਂ ਕਰਨ ਵਾਲੀ।
ਅੱਛਾ ਅੱਛਾ।
ਹਾਂ ਤੇ ਹੁਣ ਵਿਆਹ ਦੀ ਤਰੀਕ ਤਰੂਕ ਬਾਰੇ ਸੋਚਣ ਡਏ ਅਜੇ, ਕਰਨਗੇ ਤੁਹਾਡੇ ਨਾਲ ਸਲਾਹ ਭਾਜੀ।
ਹਾਂ ਅੱਛਾ ਅੱਛਾ ਅੱਛਾ।
ਆਹੋ ਤੇ ਉਹਦਾ ਮੁੰਡੇ ਦੀ ਭੈਣ ਰੋਕਾ ਕਰ ਗਈ ਆ।
ਅੱਛਾ।
ਆਹੋ ਤੇ ਚੱਲ ਹੁਣ ਤੇ ਬੜੇ ਖੁਸ਼ ਵਾ ਸਾਰੇ, ਹੁਣ ਬਸ ਵਿਆਹ ਦੀਆਂ ਤਿਆਰੀਆਂ ਹੋਣੀਆਂ ਤੇ ਥੋੜੇ ਕੁ ਦਿਨਾਂ ਤੱਕ ਵੇਖਿਓ ਵਿਆਹ ਵੀ ਰੱਖਿਆ ਜਾਣਾ।
ਮੈਂ ਵੀ ਆਖਣ ਡਿਆ, ਮੈਂ ਸੋਚਣੀ ਡਿਆ ਸੀ, ਇੱਥੇ ਮੁੜ ਕੇ ਅੱਖ ਲੱਗ ਗਈ। ਮੈਂ ਕਿਹਾ ਚੱਲ ਜਦੋਂ ਨਵ ਦਾ ਵਿਆਹ ਹੋਣਾ ਨਾ ਤੇ ਕੋਈ ਸੋਨੇ ਦੀ ਚੀਜ਼ ਪਾ ਦਾਂਗੇ, ਸਾਡਾ ਕਿਹੜਾ ਕੋਈ ਧੀ ਪੁੱਤ ਵਾ।
ਤੁਸੀਂ ਤੇ ਸੋਚਣ ਡਏ ਤੇ ਮੈਂ ਤਾਂ ਸੋਚਿਆ ਵਾ ਵੀ ਦੋ ਤੇ ਉਹਨੂੰ ਲੈ ਕੇ ਦੇਣੇ ਮੈਂ ਵਧੀਆ ਸੂਟ।
ਹੈਂ
ਠੀਕ ਆ।
ਓਏ ਆਹੋ ਚਲੋ ਠੀਕ ਆ।
ਆਹੋ ਤੇ ਮੇਰਾ ਇਰਾਦਾ ਵਾ ਵੀ ਕਿੱਟੀ ਸੈੱਟ ਪਾ ਦਈਏ ਉਹਨੂੰ ਕੁੜੀ ਨੂੰ।
ਚੱਲ ਜੋ ਤੇਰਾ ਦਿਲ ਕਰਦਾ ਵਾ ਨਾ, ਆਪਣੇ ਦਿਲ ਦੀ ਤਮੰਨਾ ਪੂਰੀ ਕਰ ਲਈ ਤੂੰ।
ਮੈਂ ਤੇ ਆਪਣੇ ਦਿਲ ਦੀਆਂ ਰੀਝਾਂ ਲਾਉਣੀਆਂ ਸਾਰੀਆਂ।
ਹੂੰ ਹੂੰ
ਸਾਡਾ ਕਿਹੜਾ ਕੋਈ ਧੀ ਪੁੱਤ ਆ, ਮੈਂ ਤੇ ਸ਼ੁਰੂ ਤੋਂ ਆਪਣੀ ਧੀ ਬਣਾਈ ਆ ਹੈ।
ਆਹੋ ਹੂੰ ਹੂੰ
ਨਾਲੇ ਮੇਰੇ ਨਾਲ ਬਥੇਰਾ ਮਾਵਾਂ ਵਾਂਗੂ ਕਰਦੀ ਆ, ਕਹਿੰਦੀ ਚਾਚੀ ਆ ਪਰ ਪਿਆਰ ਮੈਨੂੰ ਮਾਵਾਂ ਜਿੰਨਾ ਕਰਦੀ ਆ ਉਹ।
ਠੀਕ ਆ। ਉਹ ਚੱਲ ਕੋਈ ਗੱਲ ਨਹੀਂ ਗੀ ਜੀਵਨ, ਇਹੋ ਜਿਹੇ ਰੋ- ਕਿਹੜੇ ਮੌਕੇ ਰੋਜ਼ ਰੋਜ਼ ਆਉਣ ਡੇ ਆ ਹੈਂ।
ਆਹੋ ਵਾਕਿਆ ਸਹੀ ਗੱਲ ਵਾ।
ਤੇ ਆਨੇ ਬਹਾਨੇ ਨਾਲ ਧੀ ਭੈਣ ਨੂੰ ਦਿੱਤਾ ਜਾਂਦਾ ਵਾ।
ਨਹੀਂ ਮੈਂ ਤਾਂ ਪੂਰੀਆਂ ਰੀਝਾਂ ਲਾਉਣੀਆਂ।
ਹੈਂ
ਤੇ ਮੇਰੀ ਗੱਲ ਸੁਣ ਲਓ ਧਿਆਨ ਨਾਲ, ਮੈਂ ਆਪਣੇ ਸੂਟ ਵੀ ਵਧੀਆ ਵਧੀਆ ਬਣਾਉਣੇ ਆ, ਇਹ ਨਾ ਹੋਵੇ ਤੁਸੀਂ ਕਿਹਾ ਵੀ ਉਹ ਹੁਣ ਖਰਚਾ ਹੋ ਗਿਆ ਤਾਂ ਹੁਣ ਤੈਨੂੰ ਨੀ ਸੂਟ ਚੰਗੇ ਲੈ ਕੇ ਦੇਣੇ।
ਉਹ ਲੈ ਦੱਸ ਯਾਰ, ਤੂੰ ਕਿਹੋ ਜਿਹੀਆਂ ਗੱਲਾਂ ਕਰਨੀ ਹੁੰਨੀ ਆ? ਅੱਗੇ ਤੈਨੂੰ ਕਦੀ ਮਨਾ ਕੀਤਾ ਵਾ? ਤੂੰ ਤੇ ਸ਼ਰਮਿੰਦਾ ਕਰਨ ਵਾਲੀ ਗੱਲ ਕਰਨੀ ਆ।
ਉਹ ਬਾਬਾ ਨਹੀਂ ਕੀਤਾ ਮਨਾ, ਨਾਲੇ ਹੁਣ ਮੈਂ ਚਾਚੀ ਆ, ਠੀਕ ਆ, ਤੇ ਨਾਲੇ ਹੁਣ ਮੈਂ ਵਿਚੋਲਣ ਵਾ, ਦੋਹਰੇ ਦੋਹਰੇ ਬਣਦੇ ਕਿ ਨਹੀਂ?
ਓਏ ਆਹੋ ਇਹ ਤੇ ਗੱਲ ਹੈਗੀ ਆ, ਨਾਲੇ ਤੇਰਾ ਸੱਚ ਉਧਰੋਂ ਵੀ ਆਉਣੇ ਆ, ਉਹ ਗਾਲੇ ਘਰੋਂ ਵੀ ਆਉਣੇ ਆ,
ਠੀਕ ਆ ਨਾ? ਉਹ ਚੱਲ ਉਹ ਨੀ ਮੈਂ ਸੋਚਦੀ ਹੁੰਦੀ, ਮੈਂ ਆਪਣੇ ਘਰੋਂ ਲੈਣੇ ਆ।
ਤੇ ਕੋਈ ਮੇਰੇ ਭਰਾ ਨੇ ਬਣਾ ਕੇ ਦੇਣੇ ਆ।
ਉਹ ਕੋਈ ਗੱਲ ਨੀ, ਉੱਥੇ ਕਿਹੜਾ ਕੁਛ ਵੰਡਿਆ ਸਾਡਾ, ਉਹ ਵੀ ਸਾਡੇ ਆਪਣੇ ਜੀ ਆ, ਫਿਰ ਕੀ ਹੋ ਗਿਆ।
ਹੈਂ ਨਹੀਂ ਉਹ ਤੇ ਗੱਲ ਨਹੀਂ ਉਹ ਤੇ ਗੱਲ ਤੇਰੀ ਸਹੀ ਹੈ, ਚੱਲ ਕੋਈ ਗੱਲ ਨਹੀਂ।
ਆਹੋ ਚੱਲ ਅੱਜ ਤੇ ਮੇਰਾ ਮਨ ਇੰਨਾ ਖੁਸ਼ ਵਾ ਵੀ ਗੱਲ ਹੀ ਨਹੀਂ ਕਰਨ ਵਾਲੀ ਕੋਈ।
ਹੁਣ ਨਾ ਉਧਰ ਦੀਆਂ ਗੱਲਾਂ ਛੱਡ ਤੇ ਘੁੱਟ ਚਾਹ ਬਣਾ ਕੇ ਦੇ।
ਚਾਹ।
ਅੱਖਾਂ ਹੀ ਮਿਟਦੀਆਂ ਜਾਣ ਡੀਆਂ ਵਾਂ।
ਉਹ ਬਾਬਾ ਬਣਾ ਦਿੰਨੀ ਆ ਚਾਹ ਤੁਹਾਨੂੰ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਕਿ ਚਾਹ ਦੀ ਹੁੜਕ ਲੱਗੀ ਹੋਣੀ ਤੁਹਾਨੂੰ, ਵੀ ਛੇਤੀ ਨਾਲ ਮੈਨੂੰ ਚਾਹ ਮਿਲ ਜੇ। ਇੰਨਾ ਟਾਈਮ ਹਰੇ ਕਿੱਦਾਂ ਕੱਢ ਲਿਆ ਨਾ ਬੰਦਾ ਉੱਠੇ ਕੱਪ ਪਾਣੀ ਦਾ ਪਾਵੇ ਤੇ ਆਪਣੀ ਚਾਹ ਬਣਾ ਲੇ। ਤੁਸੀਂ ਵੀ ਨਾ ਕਿਤੇ ਦਲਿੱਦਰ ਹੀ ਜੇ।
ਉਹ ਜਾ ਜਿਹੜਾ ਤੈਨੂੰ ਕੰਮ ਕਿਹਾ ਨਾ ਕਰ, ਐਵੇਂ ਸਿਰ ਨਾ ਖਾ।
ਲੱਗੀ ਆ ਕਰਨ, ਨਾਲੇ ਉਧਰ ਵੀ ਸਾਰਾ ਰੋਟੀ ਪਾਣੀ ਬਣਿਆ ਵਾ।
ਆਹ।
ਭੈਣ ਜੀ ਆਂਦੀ ਸੀਗੀ ਵੀ ਲੈ ਜਾ, ਤੇ ਮੈਂ ਕਿਹਾ ਚੱਲ ਕੋਈ ਨੀ, ਮੈਂ ਘਰੋਂ ਹੋ ਕੇ ਇੱਕ ਵਾਰੀ ਫੇਰਾ ਮਾਰ ਕੇ ਫਿਰ ਆਉਣੀ ਆ। ਹੁਣ ਮੈਂ ਚਾਹ ਬਣਾ ਕੇ ਤੁਹਾਨੂੰ ਦੇ ਜਾਣੀ ਤੇ ਫੇਰ ਜਾਨੀ ਆ, ਲੈ ਆਉਂਦੀ ਰੋਟੀ ਪਾਣੀ ਵੀ।
ਚੱਲ ਕੋਈ ਗੱਲ ਨੀ।
ਚੰਗਾ।
ਚੱਲ ਮਨਾ, ਤੂੰ ਵੀ ਉੱਠ, ਕੋਈ ਕੰਮ ਧੰਦਾ ਵੇਖੀਏ।
ਪਹਿਲਾਂ ਮੈਨੂੰ ਇਹ ਦੱਸ ਪਿੰਦਰ, ਤੂੰ ਫੋਨ ਤੇ ਫੋਨ ਲਾਈ ਜਾਂਦਾ, ਤੈਨੂੰ ਕੀ ਗੱਲ ਸੀ?
ਉਹ ਫਿਰ ਕੀ ਸੀ, ਮੈਂ ਕੁਝ ਪੁੱਛਣਾ ਹੀ ਤੇਥੋਂ, ਜੇ ਤੂੰ ਦੱਸ ਦਿੰਦੀ ਤਾਂ ਫਿਰ ਕੀ ਹੋ ਚਲਾ ਸੀ।
ਮੇਰੀ ਗੱਲ ਸੁਣ, ਜਦੋਂ ਕਿਤੇ ਜਾਈਏ ਨਾ, ਇੱਕ ਵਾਰੀ ਨਹੀਂ ਚੁੱਕਿਆ, ਦੋ ਵਾਰੀ ਨਹੀਂ ਚੁੱਕਿਆ, ਤੂੰ ਤੇ ਫੋਨ ਤੇ ਫੋਨ ਲਾਇਆ, ਉਦੋਂ ਥੋੜੀ ਚੁੱਕਿਆ ਜਾਂਦਾ ਹੁਣ।
ਇੱਕ ਵਾਰੀ ਬੰਦਾ ਕਹਿ ਤੇ ਦਿੰਦਾ ਏ ਵੀ ਆਪਾਂ ਬੈਠੇ ਆ।
ਚੱਲ ਮੈਂ ਤੈਨੂੰ ਦੱਸ ਤੇ ਦਿੱਤਾ ਸੀ ਨਾ ਬਾਅਦ ਚੋਂ।
ਬਾਅਦ ਚ ਵੀ ਕੀ ਦੱਸਿਆ, ਇੰਨਾ ਕੁ ਦੱਸਿਆ ਵੀ ਹਾਂ ਠੀਕ ਆ। ਹੁਣ ਮੈਨੂੰ ਇਹ ਦੱਸ ਵੀ ਉੱਥੇ ਕੀ ਗੱਲਬਾਤ ਕਰਕੇ ਆਏ ਹੋ?
ਗੱਲ ਮੈਂ ਉੱਥੇ ਕਾਹਦੀ ਕਰਨੀ, ਤੇਰੇ ਰਿਸ਼ਤੇ ਦੀ ਕਰਕੇ ਆਈ ਆ, ਜਿਹਦੇ ਵਾਸਤੇ ਤੂੰ ਮੈਨੂੰ ਬਾਹਰੋਂ ਸੱਦਿਆ ਸੀ। ਹੋਰ ਗੱਲ ਕਾਹਦੀ ਕਰਨੀ ਮੈਂ?
ਉਦਾਂ ਫਿਰ ਨਵਦੀਪ ਨੂੰ ਮਿਲੀ ਕਿ ਨਾ ਤੂੰ?
ਹਾਂ ਮਿਲੀ, ਬੜੀ ਵਧੀਆ ਲੱਗੀ ਹੈ ਮੈਨੂੰ।
ਕਿੱਦਾਂ ਦਾ ਸੁਭਾਅ ਸੁਭੂ?
ਸਗਨ ਹਾਂ, ਸੁਭਾਅ ਵੀ ਵਧੀਆ ਸੀ, ਸਗੋਂ ਫੋਟੋ ਤੇ ਨਹੀਂ ਮੈਨੂੰ ਇੰਨੀ ਵਧੀਆ ਲੱਗੀ ਤੇ ਰੀਅਲ ਵਿੱਚ ਬਹੁਤ ਵਧੀਆ ਵਾ ਉਹ। ਸੋਹਣੀ ਬਹੁਤ ਆ।
ਸ਼ੁਕਰ ਹੈ ਕਿ ਤੂੰ ਵੀ ਕਿਹਾ ਵੀ ਸੋਹਣੀ ਹੈ।
ਨਹੀਂ, ਬਹੁਤ ਵਧੀਆ ਸੁਭਾਅ ਸ- ਉਹਦੀ ਮੰਮੀ ਦਾ ਵੀ ਸੁਭਾਅ ਬੜਾ ਵਧੀਆ ਹੈ। ਤੂੰ ਤੇ ਕਹਿੰਦਾ ਹੁੰਦਾ ਵੀ ਉਹਦੀ ਮੰਮੀ ਖੜੂਸ ਬਹੁਤ ਵਾ, ਤੇ ਉਹ ਤੇ ਬੜੇ ਵਧੀਆ ਲੱਗੇ ਮੈਨੂੰ।
ਉਹ ਮੈਨੂੰ ਕੀ ਪਤਾ ਵਾ, ਨਵਦੀਪ ਹੀ ਕਹਿੰਦੀ ਸੀ ਵੀ ਗੁੱਸੇ 'ਚ ਨੇ, ਵੀ ਗੁੱਸੇ 'ਚ ਰਹਿੰਦੇ ਜ਼ਿਆਦਾ। ਮੈਂ ਕਿਹੜਾ ਨਾਲੇ ਮਿਲਿਆ ਕਦੀ ਉਹਨਾਂ ਨੂੰ।
ਆਹੋ ਨਹੀਂ, ਮੈਨੂੰ ਤੇ ਸਾਰੀ ਫੈਮਿਲੀ ਵਧੀਆ ਲੱਗੀ ਉਹਨਾਂ ਦੀ, ਚਾਚੀ ਜੀ ਵੀ ਉਹਨਾਂ ਦੀ ਬੜੀ ਵਧੀਆ ਸੀ।
ਅੱਛਾ ਆਹ।
ਹਾਂ, ਜਿਨ੍ਹਾਂ ਨਾਲ ਪਹਿਲਾਂ ਗੱਲ ਨਹੀਂ ਕੀਤੀ ਆਪਾਂ, ਉਹ ਵੀ ਬੜੇ ਵਧੀਆ ਸੀ।
ਹੂੰ। ਠੀਕ ਆ, ਉਹਨਾਂ ਦੀ ਤੇ ਸਿਫਤ ਬੜੀ ਕਰਦੀ ਨਵਦੀਪ ਵੀ।
ਹਾਂ, ਬਹੁਤ ਵਧੀਆ ਸੁਭਾਅ ਸੀ। ਤੇ ਮੇਰੀ ਗੱਲ ਸੁਣ, ਮੈਂ ਨਾ ਓਦਾਂ ਉਹਨੂੰ ਪਿਆਰ ਦੇ ਆਈ ਆ।
ਉੱਦਾਂ ਹੂੰ। ਅੱਛਾ।
ਹਾਂ, ਤੇ ਉਹ ਹੁਣ ਕਹਿੰਦੇ ਆ ਵੀ ਵਿਆਹ ਵੱਲੋਂ, ਤੇ ਮੈਂ ਜਦੋਂ ਤੁਹਾਡੀ ਸਲਾਹ ਹੋਊਗੀ ਨਾ ਤੇ ਸਾਨੂੰ ਦੱਸ ਦਿਓ ਫੋਨ ਤੇ।
ਉਹ ਤੁਸੀਂ ਗਏ ਤੇ ਹੈਗੇ ਹੋ ਕਾ ਸਾਰੀ ਗੱਲਬਾਤ ਕਰ ਆਉਣੀ ਸੀ।
ਮੈਂ ਕੀ ਕਰਨੀ ਪਿੰਦਰ, ਉਹਨਾਂ ਨੇ ਆਪਣਾ ਵੀ ਵੇਖਣਾ ਹੁੰਦਾ ਅਗਲੇ ਬੰਦੇ ਨੇ, ਫਿਰ ਵੀ ਉਹ ਕੁੜੀ ਵਾਲੇ ਆ, ਸੌ ਗੱਲਬਾਤ ਹੁੰਦੀ ਆ।
ਲੈ। ਆਹੋ ਚੱਲ ਇਹ ਵੀ ਗੱਲ ਤੇਰੀ ਸਹੀ ਆ।
ਆਹੋ, ਤੇ ਮੈਂ ਕਿਹਾ ਚੱਲ ਕੋਈ ਨੀ, ਮੈਂ ਜਿੱਦਾਂ ਵੀ ਤੁਹਾਡੀ ਸਲਾਹ ਬਣੂਗੀ ਨਾ ਤੇ ਸਾਨੂੰ ਫੋਨ ਤੇ ਦੱਸ ਦਿਓ।
ਤੇ ਤੂੰ ਤੇ ਪਿਆਰ ਦੇ ਆਈ, ਤੇ ਉਹਨਾਂ ਨੇ ਕੁਝ ਦਿੱਤਾ?
ਹੂੰ। ਉਹਨਾਂ ਨੇ ਮੈਨੂੰ ਦਿੱਤਾ, ਤੈਨੂੰ ਤੂੰ ਹੁੰਦਾ ਤੇ ਤੈਨੂੰ ਦੇ ਦੇਣਾ ਸੀ। ਤੇ ਉਹਦੀ ਮੰਮੀ ਨੇ ਸਗੋਂ ਮੈਨੂੰ ਵੀ ਅੱਗੋਂ ਦੇਤਾ ਹਜ਼ਾਰ ਰੁਪਈਆ। ਮੈਂ ਜਿੰਨਾ ਉਹਨੂੰ ਸ਼ਗਨ ਪਾਇਆ, ਉਹਨਾਂ ਨੇ ਮੈਨੂੰ ਓਨਾ ਦੇਤਾ, ਤੇ ਮੈਂ ਤੇ ਲੈਂਦੀ ਨਹੀਂ ਸੀ।
ਵੇਖ ਲੈ ਤੂੰ ਫਾਇਦੇ 'ਚ ਨਹੀਂ ਰਹਿ ਗਈ ਇੱਥੋਂ ਜਾਣ ਦਾ।
ਤੂੰ ਚੱਲ ਜਾਂਦਾ ਤੂੰ।
ਮੇਰੀ ਗੱਲ ਸੁਣ, ਗੱਡੀ ਦਾ ਕਿਰਾਇਆ ਮੈਂ ਦਿੱਤਾ ਤੇ ਹਜ਼ਾਰ ਰੁਪਇਆ ਵੇਖ ਲਾ ਉੱਧਰ ਲੈ ਕੇ ਦਿੱਤੀ ਲੈ ਗਈ।
ਪਿੰਦਰ, ਮੈਂ ਵੀ ਆਪਣੇ ਕੋਲ ਦਿੱਤਾ ਵਾ, ਤੂੰ ਮੈਨੂੰ ਕਹੀ ਜਾਂਦਾ ਵਾ।
ਦਿੱਤਾ ਦਿੱਤਾ ਹੁਣ ਕੋਈ ਵੀ ਨਹੀਂ ਹੈਗਾ, ਇਹ ਨਾ ਕਹੀ ਵੀ ਹੁਣ ਮੈਨੂੰ ਵਾਪਸ ਦੇ।
ਤੇ ਮੇਰੀ ਗੱਲ ਸੁਣੋ ਨਾ, ਵੀ ਜੇ ਹੁਣ ਕੋਈ ਫੋਨ ਆਏਗਾ ਨਵ ਦਾ ਹਨਾ, ਵੀ ਚਲੋ ਓਦਾਂ ਤੇ ਉਹਦੀ ਮੰਮੀ ਹੁਣਾਂ ਨੇ ਦੱਸ ਹੀ ਦੇਣਾ ਵਾ ਆਪਾਂ ਨੂੰ।
ਹੂੰ ਹੂੰ। ਆਹੋ।
ਚਲੋ ਜੇ ਕੋਈ ਗੱਲਬਾਤ ਕਰੂਗੀ ਫਿਰ ਮੈਨੂੰ ਦੱਸ ਦੀ ਨਾ।
ਕੋਈ ਗੱਲ ਨਹੀਂ, ਮੈਂ ਤੇ ਕਰਾਂਗਾ ਹੀ, ਪਰ ਤੂੰ ਵੀ ਕਰ ਲਈ ਆਪ, ਤੇਰਾ ਨਹੀਂ ਫਰਜ਼ ਬਣਦਾ? ਨਾਲੇ ਬੜੇ ਚੋਲਪਣੇ ਕਰਨ ਦੇ, ਤੇ ਹੁਣ ਇੰਨਾ ਕੁ ਕੰਮ ਤੈਨੂੰ ਕਰਨਾ ਹੀ ਪੈਣਾ।
ਵੇਖ ਮੈਨੂੰ ਕਹਿਣ ਡਿਆ ਵੀ ਵਿਚੋਲਗੀ ਨਹੀਂ ਕਰਦੀ, ਇਹ ਕੰਮ 'ਚ ਮੈਨੂੰ ਤੂੰ ਹੀ ਪਾਇਆ ਵਾ ਵੀ ਜਾ ਦੀਦੀ ਰਿਸ਼ਤਾ ਲੈ ਕੇ, ਤੇ ਹੁਣ ਵੇ ਕਹੀ ਜਾਂਦਾ ਵਿਚੋਲਣ ਬਣਨੀ ਆ। ਨਾਲੇ ਮੇਰੀ ਗੱਲ ਸੁਣ, ਜੇ ਵਿਆਹ ਹੋ ਜਾਊਗਾ ਨਾ ਤੇ ਮੁੱਕਰ ਨਾ ਜਾਈਂ ਆਪਣੀ ਗੱਲ ਤੋਂ, ਜਿਹੜੀ ਗੱਲ ਤੂੰ ਮੈਨੂੰ ਕਹੀ ਸੀ।
ਉਹ ਕੋਈ ਗੱਲ ਨਹੀਂ, ਨਹੀਂ ਮੁੱਕਰਦਾ। ਜੇ ਮੁੱਕਰਾਂਗਾ ਤੇ ਤੂੰ ਛੱਡਣਾ ਵਾ?
ਹਾਂ ਫਿਰ ਮੈਂ ਤੇ ਨਹੀਂ ਛੱਡਣਾ, ਪਤਾ ਹੀ ਹੈ ਤੈਨੂੰ।
ਤੂੰ ਤੇ ਬਸ ਆਖਣਾ ਵੀ ਜਿਹੜੀ ਗੱਲ ਤੂੰ ਕਹੀ ਪਹਿਲਾਂ ਉਹ ਪੂਰੀ ਕਰ, ਤੇ ਉਹ ਨਾ ਤੂੰ ਟੈਨਸ਼ਨ ਲੈ।
ਹਾਂ
ਬਸ ਇਹ ਆ ਵੀ ਕਿਸੇ ਨਾ ਕਿਸੇ ਤਰੀਕੇ ਹੁਣ ਵਿਆਹ ਦੀ ਤਰੀਕ ਮਿੱਥ। ਮੈਂ ਨਾ ਵੀ
ਉਹ ਤੈਨੂੰ ਮੈਂ ਪਿੰਦਰ ਕਹਿਣ ਤੇ ਡਈ ਆ ਵੀ ਉਹਨਾਂ ਨੇ ਦੱਸ ਦੇਣਾ ਆਪਾਂ ਨੂੰ।
ਮੈਨੂੰ ਪਤਾ ਕੀ ਹੈ ਵੀ ਤੁਹਾਡੇ ਹੁੰਦਿਆਂ ਹੁੰਦਿਆਂ ਵਿਆਹ ਹੋ ਜੇ।
ਆਹੋ ਇਹ ਤੇ ਹੈ, ਮੈਂ ਉਹਨਾਂ ਨੂੰ ਕਿਹਾ ਸੀ ਵੀ ਥੋੜੀ ਦੇਰ ਮੈਂ ਇੱਥੇ ਆ ਤੇ ਚਲੋ ਮੇਰੇ ਹੁੰਦਿਆਂ ਹੁੰਦਿਆਂ ਤੁਸੀਂ ਡੇਟ ਫਿਕਸ ਕਰ ਲਿਓ। ਹੁਣ ਵੇਖੋ ਅਗਲਿਆਂ ਨੇ ਵੀ ਕੁਝ ਕਰਨਾ ਹੀ ਸਲਾਹ ਸਲੂਹ ਇੱਕ ਦੂਜੇ ਨਾਲ।
ਹੂੰ।
ਪੁੱਤ ਮੇਰਾ ਮਨ ਖੁਸ਼ ਹੋ ਗਿਆ, ਤੇਰੀ ਨਨਾਣ ਆਈ ਨਾ ਤੇ ਕਿੱਦਾਂ ਪੜ੍ਹੀ ਲਿਖੀ ਕਿਤੇ ਹੈ, ਸੋਹਣੀ ਸੁਨੱਖੀ, ਵੇਖ ਬੋਲੀ ਕਿੱਡੀ ਸੋਹਣੀ। ਚੱਲ ਹੁਣ ਮੇਰੇ ਮਨ ਨੂੰ ਇੰਨੀ ਤੇ ਠੰਡ ਹੈ ਹੀ ਹੈ ਨਾ ਵੀ ਅੱਗੋਂ ਜੀ ਚੰਗੇ ਆ ਹੈਂ।
ਹਾਂਜੀ ਮੰਮੀ। ਹਾਂਜੀ, ਇਹ ਤੇ ਚਲੋ ਹੈ ਹੀ ਆ।
ਤੇ ਪੁੱਤ ਆਪ ਵੀ ਨੀ ਮੌਕਾ ਦੇਈਦਾ ਸ਼ਿਕਾਇਤ ਦਾ, ਠੀਕ ਆ? ਆਪ ਵੀ ਵਧੀਆ ਰਹੀਦਾ ਵਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਮੌਕਾ ਨਹੀਂ ਦਿੰਦੀ ਤੁਹਾਨੂੰ।
ਪਰ ਓਦਾਂ ਨਾ ਜੋ ਵੀ ਤੂੰ ਕੀਤਾ ਨਾ, ਉਦੋਂ ਨਹੀਂ ਮੈਂ ਸਮਝਦੀ, ਉਦੋਂ ਮੈਨੂੰ ਪਤਾ ਹੀ ਨਹੀਂ। ਮੈਂ ਸਮਝਦੀ ਹਾਂ ਵੀ ਕੁੜੀ ਨਿਆਣੀ ਆ, ਇਹ ਨਾ ਵੀ ਅੱਗੇ ਹੋਵੇ ਹੀ ਕੱਖ ਨਾ ਤੇ ਸਾਰੀ ਉਮਰ ਕੁੜੀ ਭੁੱਖੀ ਮਰੇ, ਤੇ ਤੈਨੂੰ ਪਤਾ ਮੁੜ ਕੇ ਮਾਂ ਪਿਓ ਬੜਾ ਗੁੱਸਾ ਕਰਦਾ। ਤੇ ਅੱਜ ਕੱਲ ਤੇ ਧੀਏ ਨਿਆਣੇ ਓਦਾਂ ਗਲਤ ਕੰਮ ਕਰ ਲੈਂਦੇ। ਮੇਰੀ ਧੀ ਨੇ ਤੇ ਮੇਰੀ ਇੱਜ਼ਤ ਬਣਾਈ ਹੈ। ਤੇ ਚੱਲ ਜੇ ਤੂੰ ਆਪਣੇ ਮਾਂ ਪਿਓ ਦੀ ਸਲਾਹ ਨਾ ਕੀਤਾ, ਕੋਈ ਗੱਲਬਾਤ ਹੋਵੇ ਜਾ ਕੇ ਖਲੋਵਾਂਗੇ। ਨਾਲੇ ਪੁੱਤ ਤੂੰ ਵੀ ਕੱਲ ਨੂੰ ਕਹਿ ਸਕਦੀ ਹੈ ਕਿ ਤੁਸੀਂ ਰਿਸ਼ਤਾ ਮੰਗ ਕੇ ਲਿਆ ਵਾ, ਠੀਕ ਆ?
ਹਾਂਜੀ ਮੰਮੀ, ਇਹ ਗੱਲ ਤੇ ਹੈਗੀ ਆ। ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਸਾਰਾ ਕੁਝ ਹੈਗਾ ਉਹਨਾਂ ਕੋਲ, ਤੇ ਮੈਂ ਤੇ ਇਹ ਗੱਲ ਵੀ ਤੁਹਾਨੂੰ ਕਿਹਾ ਸੀ ਤੁਹਾਡੀ ਸਹਿਮਤੀ ਦੇ ਨਾਲ ਹੀ ਸਭ ਕੁਝ ਹੋਊਗਾ, ਜੇ ਤੁਹਾਨੂੰ ਚੰਗਾ ਲੱਗੂਗਾ ਤੇ ਫੇਰ ਹੀ ਕਰਾਂਗੇ। ਇਹ ਵਾ ਕਿ ਮਾਂ ਪਿਓ ਨੂੰ ਆਪਣੇ ਧੀ ਪੁੱਤ ਦੀ ਗੱਲ ਸਮਝਣੀ ਤੇ ਚਾਹੀਦੀ ਨਾ ਇੱਕ ਵਾਰ।
ਵੇਖ ਪੁੱਤ ਓਦਾਂ ਪਹਿਲਾਂ ਤਾਂ ਨਹੀਂ ਸੀ ਮੈਂ ਸਮਝਦੀ, ਤੈਨੂੰ ਸੱਚੀ ਗੱਲ ਦੱਸਾਂ, ਪਰ ਹੁਣ ਆ ਕੁੜੀ ਆਈ ਹੈ ਨਾ, ਹੁਣ ਮੈਨੂੰ ਪਤਾ ਲੱਗ ਗਿਆ ਕਿ ਜੀ ਖਾਂਦਾ ਨਹੀਂ ਕਿ ਨਹੀਂ।
ਹਾਂਜੀ।
ਤੇ ਪੁੱਤ ਹੁਣ ਵੇਖ, ਜੋ ਵੀ ਤੈਨੂੰ ਉਹ ਕਹਿਣ ਉਹਨਾਂ ਦੀ ਸੁਣਨੀ ਆ। ਇਹ ਨਹੀਂ ਕੰਮ ਕਰਨਾ ਕਿ ਕੋਈ ਗੱਲਬਾਤ ਹੋ ਜੇ ਤੇ ਚੁੱਕ ਕੇ ਮੂੰਹ ਉਹਨਾਂ ਨੂੰ ਕੋਈ ਗੱਲਬਾਤ ਕਰੇ ਤੇ ਇੱਧਰ ਨੂੰ ਆ ਜੇ। ਪੁੱਤ ਸਹੁਰੇ ਜਿਹੜੀਆਂ ਗੱਲਾਂ ਹੁੰਦੀਆਂ ਪੇਕੇ ਨਹੀਂ ਦੱਸੀ ਦੀਆਂ, ਫੇਰ ਟਾਈਮ ਲੰਘਦਾ ਵਾ।
ਠੀਕ ਹੈ, ਕੋਈ ਨਹੀਂ ਮੰਮੀ।
ਠੀਕ ਆ? ਤੇ ਗੱਲਾਂ ਪੁੱਤ ਕਿੱਥੇ ਨਹੀਂ ਹੁੰਦੀਆਂ, ਸਾਡੇ ਘਰਾਂ 'ਚ ਨਹੀਂ ਹੁੰਦੀਆਂ, ਸਾਡੇ ਵੀ ਤਾਂ ਹੁੰਦੀਆਂ ਹੀ ਨੇ, ਠੀਕ ਆ?
ਠੀਕ ਆ। ਹਾਂਜੀ ਠੀਕ।
ਜਿਹੜੀਆਂ ਗੱਲਾਂ ਤੈਨੂੰ ਮੈਂ ਕਹੀਆਂ ਨਾ, ਮੇਰੀ ਧੀ ਨੇ ਪੱਲੇ ਬੰਨ ਲੈਣੀਆਂ।
ਕੋਈ ਗੱਲ ਨਹੀਂ ਮੰਮੀ, ਮੈਂ ਧਿਆਨ ਰੱਖਾਂਗੀ।
ਹਾਏ ਓਦਾਂ ਮੈਨੂੰ ਕਈ ਵਾਰੀ ਆਉਂਦਾ ਵਾ ਕਿ ਵੇਖ ਨਾ ਜਦੋਂ ਤੂੰ ਗੱਲ ਕਰਦੀ ਹੁੰਦੀ ਤੇ ਮੈਨੂੰ ਬੜਾ ਗੁੱਸਾ ਲੱਗਦਾ, ਪਰ ਤੇਰੀ ਚਾਚੀ ਨੇ ਨਾ ਮੇਰੇ ਮਗਰ ਪੈ ਕੇ ਮੈਨੂੰ ਸਮਝਾ ਕੇ ਮਨਾ ਲਿਆ ਹੈ, ਬੜੀ ਚਲਾਕ ਆ ਹੈ।
ਤੇ ਹੋਰ ਮੰਮੀ, ਵੇਖ ਲਓ ਤੁਸੀਂ ਵੀ ਉਹਨਾਂ ਨੂੰ ਗੱਲਾਂ ਕਰਦੇ ਹੋ ਕਿ ਤੂੰ ਇਹਨੂੰ ਆਪਣੀ ਧੀ ਨਹੀਂ ਸਮਝਦੀ, ਕਿੰਨਾ ਕਰਦੇ ਨੇ ਉਹ ਸਾਡੇ ਨਾਲ।
ਹਾਂ ਫੇਰ ਚੱਲ ਪੁੱਤ ਜੇ ਸੌਖੇ ਥਾਂ ਚੱਲ ਜਾਏਗੀ ਤੇ ਚੱਲ ਉਹ ਵੀ ਖੁਸ਼ ਤੇ ਆਪਾਂ ਵੀ ਖੁਸ਼। ਤੇ ਬਸ ਇੱਕੋ ਗੱਲ ਦਾ ਵਾ ਪੁੱਤ, ਵਧੀਆ ਰਹਿਣਾ ਵਾ, ਕੋਈ ਗੱਲਬਾਤ ਹੋਵੇ ਹੈ ਧਿਆਨ ਨਾਲ ਸੋਚ ਸਮਝ ਕੇ, ਠੀਕ ਆ? ਤੇ ਨਿੱਕੀ ਨਿੱਕੀ ਗੱਲ ਮਾਂ ਪਿਓ ਨੂੰ ਨਹੀਂ ਦੱਸੀ ਦੀ।
ਹਾਂਜੀ ਠੀਕ।
ਫੇਰ ਨਹੀਂ ਟਾਈਮ ਲੰਘਦਾ ਹੁੰਦਾ।
ਠੀਕ ਹੈ ਕੋਈ ਠੀਕ ਹੈ ਮੰਮੀ। ਮੰਮੀ ਲੱਥ ਹੀ ਗਏ ਨੇ ਫੁਲਕੇ, ਥੋੜੇ ਕੁ ਹੋ ਗਏ ਆ, ਤੇ ਹੋਰ ਥੋੜੇ ਕੁ ਪੱਕ ਲੈਣ ਦੀ ਫਿਰ ਫੜਾਉਂਦੇ ਆ।
ਵੇਖ ਲੈ, ਜੇ ਤੈਨੂੰ ਭੁੱਖ ਲੱਗੀ ਆ ਤੇ ਕੋਈ ਨੀ ਪੁੱਤ, ਤੂੰ ਖਾ ਲਾ।
ਨਹੀਂ, ਪਹਿਲਾਂ ਫੜਾ ਲੈਣੇ ਡੈਡੀ ਹੁਣਾਂ ਨੂੰ।
ਵੇਖ ਲੈ, ਜੇ ਫੜਾਉਣੀ ਆ ਤਾਂ ਫੜਾ ਲਾ ਫਿਰ।
ਮੈਂ ਕਿਹਾ ਚੱਲ ਦੋ ਕੁ ਹੋਰ ਲੱਥ ਲੈਣ ਦੇਣੀ ਆ।
ਚੱਲ ਮੈਂ ਲੰਮੀ, ਤੂੰ ਥਾਲੀ ਥੂਲੀ ਲੈ ਕੇ ਆ।
ਠੀਕ।
ਚੱਲ ਵਧੀਆ ਵਾ, ਜੇ ਚੰਗੇ ਰਿਸ਼ਤੇਦਾਰ ਆ, ਮੇਰੀ ਧੀ ਦੀ ਜ਼ਿੰਦਗੀ ਸੌਖੀ ਲੰਘ ਜੇਗੀ।
ਪਿੰਦਰ, ਨਵ ਨਾ ਡਿਆ ਚੈਟਿੰਗ ਕਰਨ?
ਉਹ ਕਿੱਥੇ ਆ ਵੇਖ ਲੈ।
ਚੱਲ ਠੀਕ ਆ, ਮੇਰੀ ਗੱਲ ਸੁਣ, ਆਇਆ ਫੋਨ ਨਵ ਦਾ?
ਨਾ ਫੋਨ ਤੇ ਨਹੀਂ ਉਹਦਾ ਆਇਆ।
ਇੱਕ ਵਾਰੀ ਨਹੀਂ ਆਇਆ ਜਦੋਂ ਦੀ ਮੈਂ ਆਈ ਆ।
ਉਹ ਨਾ ਸਵੇਰੇ ਬਸ ਮੈਂ ਮਾੜਾ ਜਿਹਾ ਕੀਤਾ ਸੀ, ਉਹ ਵੀ ਡਰਦੇ ਡਰਦੇ ਨੇ। ਦਰਅਸਲ ਗੱਲ ਪਤਾ ਕੀ ਹੈ, ਹੁਣ ਜਦੋਂ ਵੀ ਫੋਨ ਕਰਦੀ ਸੀ ਉਹੋ ਹੀ ਕਰਦੀ ਸੀ, ਮੈਂ ਨੀ ਕਦੀ ਲਾਇਆ ਹੈਗਾ। ਵੇਖਿਆ ਜਦੋਂ ਦੀ ਉਹ ਗੱਲਬਾਤ ਹੋ ਗਈ, ਤੈਨੂੰ ਮੈਂ ਦੱਸਿਆ ਸੀ ਸਾਰੀ ਗੱਲ।
ਆਹੋ ਦੱਸਿਆ ਤਾਂ ਹੈ। ਚੱਲ ਕੋਈ ਨਹੀਂ, ਮੇਰੀ ਗੱਲ ਸੁਣ ਵੀ ਰਹਿਣ ਦਿਆ ਕਰ ਜੇ ਨਹੀਂ ਉਹ ਇੰਨਾ ਕਰਦੇ ਤੇ ਓਦਾਂ ਮੈਂ ਵੈਸੇ ਕਹੂੰਗੀ ਉਹਦੀ ਮੰਮੀ ਉਹਨਾਂ ਨੂੰ ਫੋਨ ਕਰਕੇ ਵੀ ਗੱਲਬਾਤ ਕਰਨ ਦਿਆ ਕਰੋ, ਨੋਰਮਲ ਹੀ ਹੁੰਦੀ ਹੈ ਅੱਜ ਕੱਲ ਗੱਲਬਾਤ ਫੋਨ ਤੇ, ਤੇ ਨਾਲੇ ਨਾ ਇੱਕ ਦੂਜੇ ਦਾ ਪਤਾ ਲੱਗਦਾ ਰਹਿੰਦਾ ਪਿੰਦਰ।
ਹੂੰ। ਹਾਂ ਬਿਲਕੁਲ ਸਹੀ ਗੱਲ ਆ। ਤੇ ਉਹ ਪਤਾ ਤੇ ਸਾਨੂੰ ਹੈਗਾ ਹੀ ਇੱਕ ਦੂਜੇ ਦਾ।
ਚੱਲ ਹੈਗਾ, ਜ਼ਿਆਦਾ ਪਤਾ ਲੱਗੇਗਾ ਸਗੋਂ।
ਤੱਜੇ ਤੇ ਇੰਨਾ ਤੱਜੇ ਤੇ ਇੰਨਾ ਤੈਨੂੰ ਜ਼ੋਰ ਪਾਇਆ ਵਾ, ਤਿੰਨਾਂ ਸਾਲਾਂ ਤੋਂ ਜਾਣਦੇ ਆ ਇੱਕ ਦੂਜੇ ਨੂੰ ਤੇ ਅਜੇ ਵੀ।
ਆਹੋ ਪਤਾ ਉਹ ਉਹਦੀ ਨਾ ਮੰਮੀ ਕਹਿਣ ਡੇ ਸੀ ਵੀ ਇਹਨਾਂ ਨੂੰ ਕਹੋ ਵੀ ਇੰਨੀ ਗੱਲਬਾਤ ਨਹੀਂ ਕਰਨੀ ਫੋਨ ਤੇ, ਤੇ ਸ਼ਾਇਦ ਉਹ ਤਾਂ ਨਹੀਂ ਕਰਦੀ ਹੋਣੀ।
ਹੂੰ। ਇਸੇ ਗੱਲ ਕੇ ਤੇ ਪਰ ਮਾੜਾ ਮੋਟਾ ਤੂੰ ਕਰੀ ਤੇ ਜੇ ਮੰਨ ਜਾਣਗੇ ਨਾ ਤੇ ਤੇਰੇ ਹੁੰਦੇ ਹੁੰਦੇ ਹੀ ਆਪਾਂ ਹੁਣ ਫੋਨ ਨਾ ਦੇ ਆਈਏ ਉਹਨੂੰ।
ਹੂੰ ਹਾਂ ਨਹੀਂ, ਫੋਨ ਤੇ ਅਸੀਂ ਦਵਾਂਗੇ, ਦੇਣਾ ਹੀ ਪੈਣਾ ਵਾ।
ਆਹੋ
ਹੂੰ, ਫੋਨ ਤੇ ਦੇਣਾ ਪੈਣਾ ਵਾ। ਚੱਲ ਕੋਈ ਨਹੀਂ, ਇੱਕ ਵਾਰੀ ਮੈਂ ਕਰਾਂਗੀ, ਉਹਦੀ ਚਾਚੀ ਨੂੰ ਕਰਾਂਗੀ ਫੋਨ।
ਆਪਣੇ ਆਪਣੇ ਲੋ ਕਹਿ ਦੇਣਾ ਵੀ ਮੈਂ ਦਿੱਤਾ ਵਾ, ਲੈ ਮੈਂ ਦਵਾਂਗਾ, ਨੰਬਰ ਤੁਹਾਡੇ ਬਣ ਜਾਣਗੇ।
ਆਹੋ ਆਹੋ, ਮੇਰੇ ਚੱਲ ਮੇਰੀ ਗੱਲ ਤੇ ਸੁਣ, ਮੈਂ ਕਹਿਣ ਡਈ ਵੀ ਉਹਦੀ ਚਾਚੀ ਨੂੰ ਫੋਨ ਲਾਵਾਂਗੇ ਤੇ ਉਹਦੀ ਚਾਚੀ ਨੂੰ ਕਵਾਂਗੇ ਵੀ ਆਪਾਂ ਨਵਦੀਪ ਨੂੰ ਮੈਂ ਫੋਨ ਦੇਣਾ ਵਾ, ਮੈਂ ਲੈ ਕੇ ਆਈ ਆ ਬਾਹਰੋਂ।
ਹਾਂ ਬਿਲਕੁਲ ਸਹੀ ਗੱਲ। ਤੁਸੀਂ ਏਦਾਂ ਕਰੋ ਹਾਂ, ਹੁਣੇ ਕਰੋ ਤੇ ਨਾਲੇ ਮੇਰੀ ਵੀ ਗੱਲ ਹੋ ਜਾਏਗੀ ਨਵਦੀਪ ਨਾਲ।
ਚੱਲ ਵੇਹਨੀ ਆ, ਕੱਪੜੇ ਕੁਪੜੇ ਤੇ ਮੈਂ ਚੇਂਜ ਕਰ ਲਾਂ ਹੁਣ, ਬਾਅਦ ਵਿੱਚ ਕਰ ਲੈਨੇ ਆ।
ਬਸ ਬਹਾਨੇ ਹੀ ਬਣਾਈ ਜਾਣੇ ਨੇ।
ਕਰੂੰਗੀ ਵੀ ਭਰਾ, ਕਰਕੇ ਗੱਲ ਤੇ ਤੈਨੂੰ ਮੈਂ ਦੱਸ ਦੂੰਗੀ, ਤੇਰੇ ਨਾਲ ਹੀ ਗੱਲ ਕਰਾਉਂਗੀ ਪਹਿਲਾਂ।
ਆਹੋ ਚਲੋ ਠੀਕ ਆ।
ਚੱਲ ਠੀਕ ਆ ਫਿਰ। ਹਾਂ।
ਆ ਗਏ ਜੇ?
ਆਹੋ ਆ ਹੀ ਗਿਆ।
ਨਹੀਂ, ਤੁਹਾਨੂੰ ਨਹੀਂ ਪਤਾ ਵੀ ਘਰ ਕੋਈ ਆਇਆ ਹੁੰਦਾ ਤੇ ਬੰਦਾ ਘਰ ਰਵੇ।
ਤੇ ਮੈਂ ਕਿਹੜਾ ਕੋਈ ਫਾਲਤੂ ਗਿਆ, ਮੈਂ ਕਿਤੇ ਕੰਮ ਹੀ ਗਿਆ ਹਾਂ।
ਪਤਾ ਮੈਨੂੰ ਕੰਮ ਹੀ ਗਏ, ਪਰ ਇੱਕ ਦਿਨ ਬੰਦਾ ਗਾਂਹ ਪਿਛਾਂਹ ਕਰ ਲੈਂਦਾ ਵਾ ਨਾ। ਹੁਣ ਦੀਪਿੰਦਰ ਦੀ ਭੈਣ ਆਈ ਸੀਗੀ ਤੇ ਤੁਸੀਂ ਘਰ ਹੈ ਨਹੀਂ, ਅਗਲੀ ਕੀ ਕਹੂਗੀ ਜਾ ਕੇ, ਪਰ ਭਰਾ ਹੀ ਘਰ ਹੈ ਨਹੀਂ ਉਹਦਾ।
ਤੇ ਕੱਲੀ ਆਈ ਸੀ?
ਆਹੋ, ਤੇ ਕੱਲੀ ਆਈ ਸੀਗੀ।
ਚੱਲ ਗਈ?
ਹੋਰ ਉਹ ਤਾਂ ਕਦੋਂ ਦੀ ਚਲ ਗਈ ਆ।
ਕੀ ਕਿੱਦਾਂ ਦਾ ਸੁਭਾਅ ਉਹਦਾ?
ਸੁਭਾਅ ਤੇ ਵਧੀਆ ਹੀ ਉਹਦਾ ਵੀ।
ਹਾਂ, ਵੈਸੇ ਆਈ ਸੀ?
ਹੂੰ, ਆਹੋ, ਫਿਰ ਉਹ ਕਹਿੰਦੇ ਸੀ ਵੀ ਚੱਲ ਮੈਂ ਗੱਲ ਗੁੱਲ ਕਰਕੇ ਆਉਣੀ ਆ।
ਹਾਂ।
ਫਿਰ ਅਗਲੇ ਨੇ ਵੀ ਪਤਾ ਕਰਨਾ ਹੀ ਹੁੰਦਾ ਵਾ।
ਫਿਰ ਕਿੱਦਾਂ, ਠੀਕ ਠਾਕ ਹੀ?
ਹਾਂ, ਸਭ ਠੀਕ ਠਾਕ ਸੀਗਾ, ਪਰ ਤੁਸੀਂ ਵੀ ਥੋੜੀ ਆਪਣੀ ਜ਼ਿੰਮੇਵਾਰੀ ਸਮਝਿਆ ਕਰੋ ਨਾ।
ਉਹ ਯਾਰ ਮੈਂ ਹੁਣ ਗਿਆ ਹਾਂ ਕੰਮ ਜ਼ਰੂਰੀ ਕਿਤੇ, ਹੁਣ ਮੈਨੂੰ ਥੋੜ੍ਹੀ ਪਤਾ ਸੀ ਵੀ ਉਹਨੂੰ ਆਉਣਾ ਵਾ, ਜਾਂ ਬ- ਦੱਸਿਆ ਹੋਵੇ ਪਹਿਲੇ ਤੇ ਫਿਰ ਬੰਦਾ ਰਵੇ ਘਰ।
ਚੱਲ ਉਹ ਤੇ ਚਾਚੀ ਨੇ ਚੱਲ ਬਾਅਦ ਚ ਵੀ ਸਾਨੂੰ ਦੱਸਿਆ ਸੀ ਆਣ ਕੇ।
ਹੂੰ।
ਤੇ ਚੱਲ ਅੱਗੇ ਤੋਂ ਧਿਆਨ ਰੱਖਿਓ ਥੋੜਾ ਜਿਹਾ।
ਚੱਲ ਕੋਈ ਗੱਲ ਨਹੀਂ।
ਆਹੋ, ਬੰਦਾ ਫੋਨ ਕਰਕੇ ਪੁੱਛ ਲੈਂਦਾ, ਜੰਗ ਮਗਰ ਕੋਈ ਫੋਨ ਕਰਦਾ ਚੁੱਕ ਹੀ ਲਈਦਾ ਵਾ ਵੀ ਕੋਈ ਗੱਲ ਹੋਊਗੀ, ਕੋਈ ਜ਼ਰੂਰੀ ਕੰਮ ਹੋਊਗਾ।
ਕੰਮ ਹੀ ਕੋਈ ਇਦਾਂ ਦਾ ਸੀਗਾ, ਫੋਨ ਚੁੱਕਿਆ ਹੀ ਨਹੀਂ ਗਿਆ।
ਕਿਹਾ ਨਹੀਂ ਗਿਆ।
ਚੱਲ ਕੋਈ ਨਹੀਂ, ਹੋਰ ਠੀਕ ਆ ਬਾਕੀ?
ਹਾਂ ਹਾਂ, ਬਾਕੀ ਸਭ ਠੀਕ ਆ।
ਚੱਲ ਠੀਕ ਆ, ਆ ਜਾ ਫਿਰ ਅੰਦਰ, ਬਾਹਰ ਬੈਠੀ ਆ, ਮੈਨੂੰ ਉਡੀਕਣ ਡਈ ਆ।
ਆਹੋ, ਮੈਂ ਕਿਹਾ ਚੱਲ ਆਉਂਦੇ ਆ, ਪੁੱਛਾਂ ਇਹਨਾਂ ਨੂੰ ਵੀ।
ਤੂੰ ਗਈ ਹਾਂ? ਅੱਛਾ, ਚੱਲ ਠੀਕ ਆ ਫਿਰ, ਚੰਗਾ ਚੰਗਾ।
ਬੜੀ ਖੁਸ਼ ਆ, ਕੀ ਗੱਲ, ਪਿੰਦਰ ਦਾ ਫੋਨ ਆਉਣ ਡਿਆ ਸੀਗਾ?
ਨਹੀਂ ਨਹੀਂ ਭਾਬੀ ਜੀ, ਉਹਨਾਂ ਦਾ ਫੋਨ ਨਹੀਂ ਆਉਂਦਾ, ਮੇਰੀ ਫਰੈਂਡ ਦਾ ਫੋਨ ਆਉਂਦਾ ਸੀ।
ਚੱਲ ਵਧੀਆ ਵਾ, ਵੇਖ ਲਾ ਜਿੱਥੇ ਰੱਬ ਦੀ ਮਰਜ਼ੀ ਹੁੰਦੀ ਹੈ ਨਾ ਹੋ ਹੀ ਜਾਂਦਾ ਵਾ। ਨਾਲੇ ਤੈਨੂੰ ਉਹ ਪਸੰਦ ਵੀ ਉੱਥੇ ਸੀਗਾ ਤੇ ਮੈਂ ਇੱਥੇ ਰਿਸ਼ਤਾ ਕਰਨਾ ਵਾ।
ਹਾਂਜੀ ਭਾਬੀ ਜੀ, ਗੱਲ ਤੇ ਤੁਹਾਡੀ ਸਹੀ ਆ। ਵੇਖ ਲਓ ਅਸੀਂ ਕੀ ਕੁਝ ਸੋਚਿਆ ਸੀ ਤੇ ਹੋ ਕੀ ਗਿਆ ਵਾ। ਅਸੀਂ ਉਦਣ ਮਿਲਣ ਗਈਆਂ ਹਾਂ ਤੇ ਕਿੰਨੀ ਵੇਖ ਲਓ ਲੜਾਈ ਵੀ ਪਈ ਘਰ ਦੇ ਵਿੱਚ, ਕਿੰਨਾ ਕੁਝ ਹੋਇਆ। ਮੈਂ ਸੋਚਿਆ ਨਹੀਂ ਕਿ ਉਸ ਤੋਂ ਬਾਅਦ ਮੇਰਾ ਰਿਸ਼ਤਾ ਉੱਥੇ ਹੋਊਗਾ।
ਚੱਲ ਕਹਿੰਦੇ ਆ ਨਾ ਜੋ ਕੁਛ ਵੀ ਹੁੰਦਾ ਚੰਗੇ ਵਾਸਤੇ ਹੁੰਦਾ ਵਾ। ਨਾਲੇ ਚੰਗਾ ਹੋ ਗਿਆ ਵੀ ਜਿਹੜਾ ਇਹਨਾਂ ਨੂੰ ਵੀ ਪਤਾ ਲੱਗ ਗਿਆ ਤੇ ਗੱਲ ਛੇਤੀ ਤੁਰ ਪਈ ਆ।
ਇਹ ਇਹ ਗੱਲ ਤੇ ਉੱਦਾਂ ਤੁਹਾਡੀ ਸਹੀ ਆ ਵੈਸੇ ਨਾ ਤੁਸੀਂ ਵੀ ਮੇਰਾ ਬਥੇਰਾ ਸਾਥ ਦਿੱਤਾ ਹੈ।
ਚੱਲ ਕੋਈ ਨਹੀਂ, ਫਿਰ ਕੀ ਆ, ਦੇਣਾ ਨਹੀਂ ਹੈਗਾ। ਤੇ ਨਾਲੇ ਵੇਖ ਲਾ ਜੇ ਅਸੀਂ ਆਪ ਦੱਸਦੀਆਂ ਨਾ ਇਹਨਾਂ ਨੂੰ ਵੀ ਏਦਾਂ ਆਹ ਗੱਲਬਾਤ ਵਾ ਤੇ ਉੱਥੇ ਏਦਾਂ ਕਰਨਾ ਰਿਸ਼ਤਾ ਕਰਨਾ ਵਾ, ਤੇ ਇਹਨਾਂ ਨੇ ਮੰਨਣਾ ਨਹੀਂ। ਚੱਲ ਪਤਾ ਲੱਗ ਗਿਆ, ਕੱਲ ਲੜਾਈ ਪੈ ਗਈ ਹਨਾ, ਤੇ ਚੱਲ ਆਪੇ ਹਨਾ ਚਾਚੀ ਵੀ ਵਿੱਚ ਪੈ ਗਈ ਮੁੜ ਕੇ, ਤੇ ਚੱਲ ਗੱਲ ਤੁਰ ਪਈ ਆ, ਹੁਣ ਰਿਸ਼ਤਾ ਵੀ ਹੋ ਗਿਆ ਤੇਰਾ ਉੱਥੇ।
ਹਾਂਜੀ, ਇਹ ਤੇ ਗੱਲ ਹੈਗੀ ਆ।
ਹੁਣ ਖੁਸ਼ ਹੋ ਨਾ ਤੂੰ ਪੂਰੀ?
ਲੈ ਦੱਸ, ਹਾਲੇ ਵੀ ਨਹੀਂ ਖੁਸ਼ ਹੋਣਾ।
ਤੇ ਫਿਰ ਕੀ ਗੱਲ ਕਰਦੀਆਂ ਹੁਣ ਨਨਾਣ ਭਰਜਾਈ ਬਾਹਰ ਬੈਠੀਆਂ?
ਗੱਲਾਂ ਕੀ ਕਰਨੀਆਂ ਸੀ, ਉਦਾਂ ਹੀ ਬਸ ਦੀਦੀ ਦੇ ਹੀ। ਮੈਂ ਕਿਹਾ ਜਦੋਂ ਤੁਹਾਨੂੰ ਘਰ ਘੁਰ ਵਿਖਾਉਂਦੇ, ਕਹਿੰਦੇ ਨਹੀਂ ਬਹੁਤ ਸੋਹਣਾ ਬਣਿਆ ਤੁਹਾਡਾ ਘਰ, ਘਰ ਦਾ ਕੀ ਵੇਖਣਾ ਵਾ।
ਅੱਛਾ ਠੀਕ ਆ। ਨਵ, ਓਦਾਂ ਵੇਖ ਲਾ, ਮੈਂ ਤੇਰੀ ਨਨਾਣ ਦੀ ਨਾ ਇੱਕ ਚੀਜ਼ ਨੋਟ ਕੀਤੀ ਸੀਗੀ, ਉਹ ਚ ਕੋਈ ਮਜ਼ਾਜ ਨਹੀਂ ਹੈਗੀ, ਕੋਈ ਆਕੜ ਨਹੀਂ ਹੈਗੀ ਹਨਾ। ਓਦਾਂ ਹੀ ਪਤਾ ਲੱਗਦਾ ਸੀ ਵੀ ਬਾਹਰੋਂ ਆਈ ਆ, ਨਹੀਂ ਤੇ ਕਈਆਂ 'ਚ ਕਿੰਨੀ ਮਜ਼ਾਜ ਹੁੰਦੀ ਆ, ਕਿੰਨੀ ਆਕੜ ਕਰਦੇ ਵੀ ਅਸੀਂ ਬਾਹਰੋਂ ਆਏ ਆ।
ਹਾਂਜੀ, ਇਹ ਤੇ ਗੱਲ ਹੈ ਵੈਸੇ।
ਹਨਾ।
ਚੰਗੇ ਨੇ ਉੱਦਾਂ ਦੀਦੀ।
ਸੁਭਾਅ ਵੀ ਚੰਗਾ ਵਾ।
ਹਾਂਜੀ।
ਹੂੰ।